ਤਕਰੀਬਨ ਰਾਤ ਦੇ ਦੋ ਵਜੇ ਹੁੰਦੇ ਨੇ। ਮਾਂ ਤੇ ਉਸ ਨਾਲ ਉਸ ਦਾ ਛੋਟਾ ਬੱਚਾ ਪਏ ਹੁੰਦੇ ਨੇ। ਤਾਂ ਬੱਚਾ ਹਿਲਜੁਲ ਕਰਦਾ ਹੈ। ਮਾਂ ਨੂੰ ਲੱਗਦਾ ਹੈ ਕਿ ਬੱਚਾ ਭੁੱਖਾ ਗਾ। ਉਹ ਆਪਣੇ ਬੱਚੇ ਨੂੰ ਆਪਣੇ ਪੇਟ ਉੱਤੇ ਪਾ ਕੇ ਦੁੱਧ ਪਿਆਉਣ ਲੱਗਦੀ ਹੈ। ਦੁੱਧ ਪਿਆਉਂਦੇ ਪਿਆਉਂਦੇ ਮਾਂ ਦੀ ਅੱਖ ਲੱਗ ਜਾਂਦੀ ਹੈ ਤੇ ਉਸ ਤੋਂ ਥੋੜ੍ਹੇ ਸਮੇਂ ਬਾਅਦ ਇੱਕ ਗੋਲੀ ਚੱਲਦੀ ਹੈ। ਉਹ ਬੱਚੇ ਵਿੱਚ ਦੀ ਹੁੰਦੀ ਹੋਈ ਮਾਂ ਦੇ ਵੱਜਦੀ ਹੈ ਤੇ ਦੁੱਧ ਪੀਂਦੇ ਬੱਚੇ ਦੀ ਅਤੇ ਮਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਜਦੋਂ ਲੋਕ ਇਸ ਦਰਦਨਾਕ ਮੰਜ਼ਰ ਨੂੰ ਦੇਖਦੇ ਆ ਤਾਂ ਉਹਨਾਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਬੱਚਾ ਆਪਣੀ ਮਾਂ ਦਾ ਦੁੱਧ ਪੀ ਰਿਹਾ ਸੀ ਤੇ ਦੋਨਾਂ ਦੀ ਲਾਸ਼ ਇਕੱਠਿਆਂ ਦੀ ਪਈ ਸੀ। ਇਹ ਘਟਨਾ, ਇਹ ਫੋਟੋ ਅਖਬਾਰਾਂ ਦੇ ਵਿੱਚ ਵੀ ਲਾਈ ਜਾਂਦੀ ਹੈ ਤੇ ਜੋ ਵੀ ਇਸ ਫੋਟੋ ਨੂੰ ਦੇਖਦਾ ਸੀ ਉਹ ਇੱਕ ਵਾਰ ਅੰਦਰ ਤੱਕ ਝੰਜੋੜਿਆ ਜਾਂਦਾ ਸੀ ਕਿ ਕਿਸੇ ਜ਼ਾਲਮ ਨੇ ਇੱਦਾਂ ਕਿਵੇਂ ਕਰ ਦਿੱਤਾ, ਇੱਕ ਮਾਂ ਤੇ ਬੱਚੇ ਨੂੰ, ਜੋ ਬੱਚਾ ਦੁੱਧ ਪੀ ਰਿਹਾ ਸੀ ਉਹਨਾਂ ਦੇ ਗੋਲੀ ਕਿਵੇਂ ਮਾਰ ਦਿੱਤੀ। ਇਹ ਘਰ ਦੇ ਵਿੱਚ ਇਹ ਦੋ ਹੀ ਕਤਲ ਨਹੀਂ ਹੋਏ ਸੀ, ਇਸ ਘਰ ਦੇ ਵਿੱਚ ਅੱਠ ਕਤਲ ਹੋਏ ਸੀ। ਤੇ ਜਦੋਂ ਇਹਨਾਂ ਕਤਲਾਂ ਦੀ ਵਜ੍ਹਾ ਸਾਹਮਣੇ ਆਉਂਦੀ ਹੈ ਤਾਂ ਕੋਈ ਖਾਸ ਨਹੀਂ ਸੀ, ਪਰ ਕਾਤਲ ਨੇ ਪੂਰਾ ਪਰਿਵਾਰ ਖਤਮ ਕਰ ਦਿੱਤਾ ਸੀ। ਫਿਰ ਪੁਲਿਸ ਚਾਰਜ ਸ਼ੀਟ ਦਾਖਲ ਕਰਦੀ ਹੈ ਤੇ ਇਹਦੇ ਵਿੱਚ ਕੁਝ ਦੋਸ਼ੀ ਰਿਹਾ ਹੋ ਜਾਂਦੇ ਨੇ ਤੇ ਇੱਕ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਵੀ ਹੋ ਜਾਂਦੀ ਹੈ, ਪਰ ਉਸ ਨੂੰ ਵੀ ਬਾਅਦ ਵਿੱਚ ਉਮਰ ਕੈਦ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਇਹ ਸੱਚੀ ਘਟਨਾ Uttar Pradesh ਦੇ ਜ਼ਿਲ੍ਹਾ ਬੁਲੰਦ ਸ਼ਹਿਰ ਦੀ ਗੱਲ ਹੈ। ਅਠਾਈ ਉਨੱਤੀ ਜੁਲਾਈ ਦੋ ਹਜ਼ਾਰ ਅੱਠ ਦੀ ਤਕਰੀਬਨ ਰਾਤ ਦੇ ਤਿੰਨ ਵੱਜ ਕੇ ਪੰਤਾਲੀ ਮਿੰਟ ਹੋਏ ਹੁੰਦੇ ਨੇ। ਥਾਣਾ ਔਰੰਗਾਬਾਦ ਦੇ ਅਧੀਨ ਪੈਂਦੇ ਪਿੰਡ ਬੁਰਾਰੀ ਦੇ ਵਿੱਚ ਇੱਕ ਘਰ 'ਚ ਗੋਲੀਆਂ ਚੱਲਦੀਆਂ ਨੇ। ਇੰਜ ਲੱਗਦਾ ਹੈ ਕਿ ਜਿਵੇਂ ਕਈ ਲੋਕਾਂ ਦੀ ਹੱਤਿਆ ਹੋ ਗਈ ਹੋਵੇ। ਭਾਰੀ ਪੁਲਿਸ ਬਲ ਮੌਕੇ ਤੇ ਆਉਂਦਾ ਹੈ ਤੇ ਜਦੋਂ ਇਸ ਘਰ ਦੇ ਵਿੱਚ ਦਾਖਲ ਹੋ ਕੇ ਦੇਖਿਆ ਜਾਂਦਾ ਹੈ ਤਾਂ ਮੰਜ਼ਰ ਬੜਾ ਹੀ ਡਰਾਵਣਾ ਸੀ। ਪੁਲਿਸ ਨੇ ਦੇਖਿਆ ਕਿ ਇੱਕ ਬੱਚਾ ਜੋ ਆਪਣੀ ਮਾਂ ਦਾ ਦੁੱਧ ਚੁੰਘ ਰਿਹਾ ਸੀ, ਉਸ ਦੇ ਗੋਲੀ ਵੱਜੀ ਹੋਈ ਹੈ। ਉਹ ਗੋਲੀ ਬੱਚੇ ਦੇ ਵਿੱਚ ਦੀ ਹੁੰਦੀ ਹੋਈ ਮਾਂ ਦੇ ਵੱਜੀ ਹੋਈ ਹੈ। ਉਸੇ ਤਰ੍ਹਾਂ ਹੀ ਬੱਚਾ ਦੁੱਧ ਚੁੰਘ ਰਿਹਾ ਸੀ ਤੇ ਮਾਂ ਵੀ ਉਹੀ ਹਾਲਤ ਦੇ ਵਿੱਚ ਪਈ ਸੀ ਤੇ ਦੋਨਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਜਦੋਂ ਅੱਗੇ ਦੇਖਿਆ ਜਾਂਦਾ ਹੈ ਤਾਂ ਇਸ ਘਰ ਦਾ ਵੱਡਾ ਮੁੰਡਾ, ਜਿਸ ਦਾ ਨਾਂ ਸੂਰਜ ਪ੍ਰਕਾਸ਼ ਸੀ, ਉਸ ਦੀ ਵੀ ਮੰਜੇ ਉੱਤੇ ਲਾਸ਼ ਪਈ ਹੁੰਦੀ ਹੈ। ਫਿਰ ਹੋਰ ਦੇਖਿਆ ਜਾਂਦਾ ਹੈ ਤਾਂ ਇਸ ਘਰ ਦਾ ਛੋਟਾ ਬੇਟਾ, ਜਿਸ ਦਾ ਨਾਂ ਅਭਿਸ਼ੇਕ ਸੀ, ਉਹ ਵੀ ਜ਼ਮੀਨ ਉੱਤੇ ਪਿਆ ਸੀ ਤੇ ਉਸ ਦੇ ਵੀ ਗੋਲੀ ਵੱਜੀ ਹੋਈ ਸੀ।
ਹੁਣ ਪੁਲਿਸ ਜਦੋਂ ਅੱਗੇ ਦੇਖਦੀ ਹੈ ਤਾਂ ਪੌੜੀਆਂ ਦੇ ਵਿੱਚ ਇਸ ਘਰ ਦੀ ਨੂੰਹ ਲਤਾ, ਜੋ ਕਿ ਚੌਵੀ ਸਾਲਾਂ ਸੀ ਤੇ ਜੋ ਗਰਭਵਤੀ ਸੀ, ਉਸ ਦੀ ਲਾਸ਼ ਵੀ ਪੌੜੀਆਂ ਦੇ ਵਿੱਚ ਪਈ ਹੁੰਦੀ ਹੈ ਤੇ ਲਤਾ ਦੀ ਸੱਸ ਦੀ ਵੀ ਲਾਸ਼ ਲਤਾ ਦੇ ਕੋਲ ਪੌੜੀਆਂ ਦੇ ਵਿੱਚ ਪਈ ਹੁੰਦੀ ਹੈ। ਇਹ ਸੀਨ ਦੇਖ ਕੇ ਸਭ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਇਹ ਨਰਸੰਹਾਰ ਹੋਇਆ ਸੀ। ਘਰ ਦੇ ਵਿੱਚ ਥਾਂ-ਥਾਂ ਤੇ ਖੂਨ ਖਿੰਡਿਆ ਹੋਇਆ ਸੀ। ਜੋ ਵੀ ਦੇਖਦਾ ਸੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਸੀ। ਹੁਣ ਤਕਰੀਬਨ ਦਿਨ ਚੜ੍ਹ ਆਇਆ, ਛੇ ਸਾਢੇ ਛੇ ਵਜੇ ਦਾ ਟਾਈਮ ਹੋ ਗਿਆ, ਤਾਂ ਵਿੱਚੋਂ ਕਿਸੇ ਨੇ ਕਿਹਾ ਕਿ ਇਸ ਘਰ ਦਾ ਮੁਖੀ ਸੁਖਵੀਰ ਕਿੱਥੇ ਹੈ? ਸੁਖਵੀਰ ਦੀ ਤਲਾਸ਼ ਕੀਤੀ ਗਈ ਪਰ ਉਹ ਘਰ ਵਿੱਚ ਨਹੀਂ ਸੀ। ਤਾਂ ਕਿਸੇ ਨੇ ਕਿਹਾ ਕਿ ਉਹ ਖੇਤ ਮੋਟਰ ਤੇ ਨਾ ਹੋਵੇ। ਤਾਂ ਜਦੋਂ ਮੋਟਰ ਤੇ ਜਾ ਕੇ ਦੇਖਿਆ ਜਾਂਦਾ ਹੈ ਤਾਂ ਸੁਖਵੀਰ ਦੀ ਲਾਸ਼ ਮੋਟਰ ਤੇ ਮੰਜੇ ਉੱਤੇ ਪਈ ਸੀ। ਉਸ ਦੇ ਸਿਰ ਵਿੱਚ ਕਿਸੇ ਭਾਰੀ ਚੀਜ਼ ਨਾਲ ਵਾਰ ਕੀਤਾ ਹੋਇਆ ਸੀ। ਹੁਣ ਪੁਲਿਸ ਇੱਧਰ ਘਰ ਦੇ ਚਵਾਰੇ ਤੇ ਚੜ੍ਹ ਕੇ ਆਸਾ-ਪਾਸਾ ਦੇਖਣ ਦੀ ਕੋਸ਼ਿਸ਼ ਕਰਦੀ ਹੈ, ਪਰ ਚਵਾਰੇ ਨੂੰ ਪੌੜੀ ਨਹੀਂ ਸੀ। ਤਾਂ ਪੁਲਿਸ ਨੇ ਕਿਹਾ ਕਿ ਪੌੜੀ ਮੰਗਵਾਓ। ਗਵਾਂਢੀਆਂ ਦੀ ਪੌੜੀ ਮੰਗਵਾਈ ਗਈ। ਪੌੜੀ ਤੇ ਚੜ੍ਹ ਕੇ ਪੁਲਿਸ ਵਾਲਿਆਂ ਨੇ ਜਦੋਂ ਚਵਾਰੇ ਉੱਤੋਂ ਦੇਖਿਆ ਤਾਂ ਉਸ ਤੋਂ ਬਾਅਦ ਉਹ ਹੇਠਾਂ ਉਤਰ ਰਹੇ ਸੀ। ਜਦੋਂ ਹੇਠਾਂ ਉਤਰ ਰਹੇ ਸੀ ਤਾਂ ਉਹਨਾਂ ਨੇ ਦੇਖਿਆ ਕਿ ਪੌੜੀ ਦੇ ਉੱਤੇ ਖੂਨ ਲੱਗਿਆ ਹੋਇਆ ਹੈ। ਪੁਲਿਸ ਵਾਲਿਆਂ ਦਾ ਮੱਥਾ ਠਣਕ ਗਿਆ। ਉਹਨਾਂ ਨੇ ਪੁੱਛਿਆ ਕਿ ਇਹ ਪੌੜੀ ਹੈ ਕਿਸ ਦੀ? ਤਾਂ ਪਤਾ ਲੱਗਿਆ ਕਿ ਇਹ ਪੌੜੀ ਸੁਖਵੀਰ ਦੇ ਭਰਾ ਰਣਵੀਰ ਦੀ ਸੀ। ਪੁਲਿਸ ਦਾ ਸ਼ੱਕ ਰਣਵੀਰ ਤੇ ਗਿਆ। ਪੁਲਿਸ ਨੇ ਹੋਰ ਪੁੱਛਗਿੱਛ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਸੁਖਵੀਰ ਅਤੇ ਰਣਵੀਰ ਦੀ ਆਪਸ ਵਿੱਚ ਨਹੀਂ ਬਣਦੀ ਸੀ, ਇਹਨਾਂ ਦਾ ਝਗੜਾ ਰਹਿੰਦਾ ਸੀ। ਦਰਅਸਲ ਸੁਖਵੀਰ ਵਰਗੇ ਪੰਜ ਭਰਾ ਸੀ, ਸੁਖਵੀਰ, ਪਿਆਰੇ, ਜਗਵੀਰ, ਰਣਵੀਰ ਤੇ ਮਨਵੀਰ। ਇਹ ਪੰਜ ਭਰਾ ਸੀ। ਮਨਵੀਰ ਸਭ ਤੋਂ ਛੋਟਾ ਸੀ, ਸੁਖਵੀਰ ਸਭ ਤੋਂ ਵੱਡਾ ਸੀ। ਸੁਖਵੀਰ ਅਤੇ ਰਣਵੀਰ ਦੀ ਆਪਸ ਵਿੱਚ ਨਹੀਂ ਬਣਦੀ ਸੀ, ਕਿਉਂਕਿ ਸੁਖਵੀਰ ਦੇ ਵੱਡੇ ਬੇਟੇ ਸੂਰਜ ਪ੍ਰਕਾਸ਼ ਦਾ ਆਪਣੇ ਚਾਚੇ ਰਣਵੀਰ ਦੇ ਨਾਲ ਕਿਸੇ ਗੱਲ ਤੇ ਝਗੜਾ ਹੋ ਗਿਆ ਤੇ ਇਹਨਾਂ ਦੀ ਹੁਣ ਆਪਸ ਵਿੱਚ ਬਿਲਕੁਲ ਵੀ ਨਹੀਂ ਬਣਦੀ ਸੀ, ਇਹਨਾਂ ਦੀ ਆਪਸ ਦੇ ਵਿੱਚ ਦੁਸ਼ਮਣੀ ਸੀ। ਇਹ ਗੱਲ ਪਿੰਡ ਵਾਲਿਆਂ ਤੋਂ ਸੁਣਨ ਨੂੰ ਮਿਲੀ। ਤੇ ਹੁਣ ਮਨਵੀਰ, ਜਿਸ ਦਾ ਵਿਆਹ ਨਹੀਂ ਹੋਇਆ ਸੀ, ਜੋ ਕਿ ਸੁਖਵੀਰ ਵਰਗਿਆਂ ਵਿੱਚੋਂ ਸਭ ਤੋਂ ਛੋਟਾ ਭਰਾ ਸੀ, ਉਸ ਨੇ ਪੁਲਿਸ ਨੂੰ ਰਿਪੋਰਟ ਲਿਖਾਈ ਕਿ ਇਹ ਕੰਮ ਰਣਵੀਰ ਨੇ ਕੀਤਾ, ਕਿਉਂਕਿ ਰਣਵੀਰ ਦੀ ਇਸ ਨਾਲ ਦੁਸ਼ਮਣੀ ਸੀ। ਰਣਵੀਰ ਅਤੇ ਉਸ ਦੇ ਨਾਬਾਲਗ ਬੱਚੇ ਦੇ ਵਿਰੁੱਧ ਮਨਵੀਰ ਨੇ ਰਿਪੋਰਟ ਲਿਖਾਈ ਤੇ ਪੁਲਿਸ ਨੇ ਫਿਰ ਜਾਂਚ ਕੀਤੀ। ਜਾਂਚ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਇਹਨਾਂ ਕਾਤਲਾਂ ਨੇ ਸਭ ਤੋਂ ਪਹਿਲਾਂ ਸੁਖਵੀਰ ਨੂੰ ਮੋਟਰ ਤੇ ਜਾ ਕੇ ਮਾਰਿਆ। ਉਸ ਤੋਂ ਬਾਅਦ ਘਰ ਵਿੱਚ ਆ ਕੇ ਉਹ ਬੱਚੇ ਨੂੰ ਤੇ ਉਸ ਦੀ ਮਾਂ ਨੂੰ ਮਾਰ ਦਿੱਤਾ। ਫਿਰ ਇਸ ਘਰ ਦੇ ਵੱਡੇ ਮੁੰਡੇ ਨੂੰ ਮਾਰ ਦਿੱਤਾ, ਜਿਸ ਦਾ ਨਾਮ ਸੂਰਜ ਪ੍ਰਕਾਸ਼ ਸੀ। ਫਿਰ ਅਭਿਸ਼ੇਕ ਨੂੰ ਮਾਰਿਆ ਗਿਆ। ਉਸ ਤੋਂ ਬਾਅਦ ਲਤਾ ਅਤੇ ਉਸ ਦੇ ਪੇਟ ਵਿੱਚ ਪਲ ਰਹੇ ਬੱਚੇ ਨੌਂ ਮਹੀਨਿਆਂ ਦੇ, ਉਸ ਨੂੰ ਮਾਰ ਦਿੱਤਾ ਤੇ ਫਿਰ ਲਤਾ ਦੀ ਸੱਸ ਨੂੰ ਮਾਰ ਦਿੱਤਾ। ਹੁਣ ਪੁਲਿਸ ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਇਰ ਕਰਦੀ ਹੈ ਤੇ ਉਹਨਾਂ ਵਿੱਚ ਆਰੋਪੀ ਬਣਾਉਂਦੀ ਹੈ ਰਣਵੀਰ ਨੂੰ, ਉਸ ਦੇ ਨਾਬਾਲਗ ਬੇਟੇ ਨੂੰ, ਉਸ ਦੀ ਘਰਵਾਲੀ ਦੇਵ ਇੰਦਰਾਣੀ ਨੂੰ ਤੇ ਮਨਵੀਰ ਨੂੰ, ਜਿਸ ਨੇ ਰਿਪੋਰਟ ਲਿਖਾਈ ਸੀ। ਇਹ ਚਾਰਜ ਸ਼ੀਟ ਅਦਾਲਤ ਦੇ ਵਿੱਚ ਦਾਇਰ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਪਹਿਲਾਂ ਸੁਖਵੀਰ ਨੂੰ ਮੋਟਰ ਤੇ ਮਾਰਿਆ ਤੇ ਉਸ ਤੋਂ ਬਾਅਦ ਘਰ ਆ ਕੇ ਆਪਣੀ ਪੌੜੀ ਲਗਾ ਕੇ ਇਸ ਘਰ ਦੇ ਵਿੱਚ ਦਾਖਲ ਹੋਏ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਇਹਨਾਂ ਨੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਮਾਰ ਦਿੱਤਾ। ਜਾਣੀ ਰਣਵੀਰ ਅਤੇ ਉਸ ਦੇ ਮੁੰਡੇ ਤੇ ਘਰਵਾਲੀ ਦੇ ਤੇ ਉਸ ਦੇ ਛੋਟੇ ਭਰਾ ਮਨਵੀਰ ਦੇ ਉੱਤੇ ਅੱਠ ਜਾਣਿਆਂ ਦੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਹੁਣ ਇਹ ਕੇਸ ਚੱਲਦਾ ਹੈ, ਕਈ ਸਾਲ ਲੰਘ ਜਾਂਦੇ ਨੇ। ਇੱਕੀ ਜੁਲਾਈ ਦੋ ਹਜ਼ਾਰ ਸੋਲਾਂ ਆ ਜਾਂਦਾ ਹੈ ਤੇ ਹੁਣ ਅਦਾਲਤ ਫੈਸਲਾ ਸੁਣਾਉਂਦੀ ਹੈ, ਜਿਸ ਵਿੱਚ ਰਣਵੀਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਉਸ ਦੇ ਨਾਬਾਲਗ ਬੇਟੇ ਉੱਤੇ ਕਿਸੇ ਹੋਰ ਕੋਰਟ ਵਿੱਚ ਕੇਸ ਚੱਲਦਾ ਹੈ, ਪਰ ਅਦਾਲਤ ਦੇਵ ਇੰਦਰਾਣੀ, ਰਣਵੀਰ ਦੀ ਘਰਵਾਲੀ ਅਤੇ ਰਣਵੀਰ ਦੇ ਛੋਟੇ ਭਰਾ ਮਨਵੀਰ ਨੂੰ ਸਬੂਤਾਂ ਦੀ ਘਾਟ ਕਰਕੇ ਬਾਇੱਜ਼ਤ ਬਰੀ ਕਰ ਦਿੰਦੇ ਨੇ। ਹੁਣ ਰਣਵੀਰ ਇਸ ਸਜ਼ਾ ਦੇ ਵਿਰੁੱਧ ਹਾਈ ਕੋਰਟ ਦੇ ਵਿੱਚ ਅਪੀਲ ਕਰਦਾ ਹੈ ਤੇ ਕਹਿੰਦਾ ਕਿ ਮੈਨੂੰ ਝੂਠਾ ਫਸਾਇਆ ਗਿਆ, ਮੈਂ ਇਹ ਕਤਲ ਨਹੀਂ ਕੀਤੇ, ਕੋਈ ਵੀ ਪੁਖਤਾ ਸਬੂਤ ਪੁਲਿਸ ਕੋਲ ਨਹੀਂ ਕਿ ਇਹ ਕਤਲ ਮੈਂ ਕੀਤੇ ਨੇ। ਫਿਰ ਹਾਈ ਕੋਰਟ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਰਣਵੀਰ ਦੀ ਫਾਂਸੀ ਦੀ ਸਜ਼ਾ ਨੂੰ ਘਟਾ ਕੇ ਉਮਰ ਕੈਦ ਦੇ ਵਿੱਚ ਬਦਲ ਦਿੰਦੀ ਹੈ। ਜੋ ਇਹ ਚਾਚੇ ਭਤੀਜੇ ਦਾ ਝਗੜਾ ਦੱਸਿਆ ਜਾਂਦਾ ਹੈ, ਜਿਸ ਕਾਰਨ ਅੱਠ ਕਤਲ ਹੋ ਗਏ, ਪਰ ਲੋਕ ਇਸ ਕਤਲਾਂ ਦੇ ਪਿੱਛੇ ਕੋਈ ਹੋਰ ਕਾਰਨ ਵੀ ਦੱਸਦੇ ਹੈ, ਜੋ ਕਿ ਲੋਕ ਖੁੱਲ੍ਹ ਕੇ ਦੱਸਣ ਨੂੰ ਤਿਆਰ ਨਹੀਂ। ਪਰ ਬਹੁਤ ਹੀ ਮੰਦਭਾਗੀ ਘਟਨਾ ਸੀ। ਇੱਕ ਪਰਿਵਾਰ ਜੋ ਹੱਸਦਾ ਵਸਦਾ ਸੀ, ਉਸ ਦੇ ਅੱਠ ਜੀਆਂ ਦਾ ਇੱਕ ਤਾਂ ਐਦਾਂ ਦਾ ਜੀ ਸੀ ਜਿਸ ਨੇ ਇਹ ਦੁਨੀਆ ਅਜੇ ਦੇਖਣੀ ਸੀ, ਉਸ ਨੂੰ ਪੇਟ ਦੇ ਵਿੱਚ ਹੀ ਮਾਰ ਦਿੱਤਾ ਗਿਆ। ਅੱਠ ਜੀਆਂ ਦਾ ਕਤਲ ਕਰ ਦਿੱਤਾ ਤੇ ਉਸ ਪਰਿਵਾਰ ਦਾ ਨਾਸ਼ ਕਰ ਦਿੱਤਾ।
ਇੱਦਾਂ ਦੀ ਹੀ ਇੱਕ ਹੋਰ ਘਟਨਾ ਜੋ ਹਾਲ ਹੀ ਦੇ ਵਿੱਚ ਦੇਖੀ ਗਈ, ਜੋ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ ਸੀਤਾਪੁਰ ਦੇ ਵਿੱਚ ਵਾਪਰੀ ਕਿ ਭਰਾ ਨੇ ਆਪਣੇ ਭਰਾ ਦੇ, ਸਕੇ ਭਰਾ ਦੇ ਛੇ ਜੀਆਂ ਦਾ ਕਤਲ ਕਰ ਦਿੱਤਾ, ਉਸ ਦਾ ਸਾਰਾ ਪਰਿਵਾਰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਜਿਵੇਂ ਮੈਂ ਕਹਿੰਦਾ ਕਿ ਜ਼ਿਆਦਾ ਡਰ ਅੱਜ ਕੱਲ੍ਹ ਆਪਣਿਆਂ ਤੋਂ ਆ, ਗੈਰ ਤਾਂ ਗੈਰ ਹੁੰਦੇ ਨੇ, ਗੈਰ ਨੂੰ ਅਗਲਾ ਗੈਰ ਨਜ਼ਰ ਨਾਲ ਦੇਖਦਾ, ਪਰ ਆਪਣਾ ਜੋ ਹੁੰਦਾ ਹੈ ਉਹ ਉੱਤੇ ਉਸ ਉੱਤੇ ਬੰਦਾ ਸ਼ੱਕ ਬਹੁਤ ਘੱਟ ਕਰਦਾ, ਪਰ ਸਭ ਤੋਂ ਜ਼ਿਆਦਾ ਹਾਨੀਕਾਰਕ ਬੰਦੇ ਦੇ ਆਪਣੇ ਹੀ ਹੁੰਦੇ ਨੇ, ਕਿਉਂਕਿ ਉਹਨਾਂ ਤੇ ਉਹ ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ ਹੈ ਤੇ ਜਿਸ ਦੇ ਨਤੀਜੇ ਬਹੁਤ ਘਾਤਕ ਦੇਖਣ ਨੂੰ ਮਿਲਦੇ ਆ। ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ, ਤੁਹਾਨੂੰ ਅਗਾਹ ਕਰਨਾ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।